ਕੀ ਹੋਇਆ ਜੋਤੀ?
ਦੀਦੀ, ਦੀਦੀ, ਮੈਨੂੰ ਭੁੱਖ ਬਾਹਲੀ ਲੱਗੀ ਪਈ ਆ।
ਕੋਈ ਨਾ, ਮੈਂ ਨਾ ਤੇਰੇ ਵਾਸਤੇ ਕੁਝ ਖਾਣ ਨੂੰ ਲੈ ਕੇ ਆਉਣੀ ਆ, ਤੂੰ ਰੋ ਨਾ।
ਮੇਰਾ ਨਾ ਭੁੱਖ ਨਾਲ ਬੁਰਾ ਹਾਲ ਹੋਇਆ ਪਿਆ ਦੀਦੀ, ਮੈਨੂੰ ਬਾਹਲੀ ਭੁੱਖ ਲੱਗੀ ਪਈ ਆ।
ਜੋਤੀ, ਭੁੱਖ ਤਾਂ ਮੈਨੂੰ ਵੀ ਲੱਗੀ ਆ, ਪਰ ਆਪਾਂ ਕੀ ਕਰੀਏ, ਆਪਣੇ ਕੋਲ ਪੈਸੇ ਤਾਂ ਹੈ ਨਹੀਂ, ਕੀ ਖਾਵਾਂਗੇ ਹੁਣ? ਤੂੰ ਤੂੰ ਰੋ ਨਾ, ਮੈਂ ਵੀ ਤਾਂ ਭੁੱਖੀ ਆ ਨਾ। ਚੁੱਪ ਕਰ ਜਾ ਜੋਤੀ। ਜੋਤੀ, ਆਪਾਂ ਨਾ ਕਿਸੇ ਤੋਂ ਮੰਗ ਕੇ ਰੋਟੀ ਖਾ ਲਾਂਗੇ, ਆਪਾਂ ਕਿਸੇ ਤੋਂ ਮੰਗ ਕੇ ਆਉਨੇ ਆ। ਹੈ, ਤੂੰ ਰੋ ਨਾ ਜੋਤੀ, ਤੂੰ ਜਾਏਂਗੀ ਨਾ ਮੇਰੇ ਨਾਲ? ਆ- ਆਪਾਂ ਮੰਗ ਕੇ ਰੋਟੀ ਖਾ ਲਾਂਗੇ ਜੋਤੀ, ਪਰ ਆਪਾਂ ਉੱਥੇ ਕਦੇ ਨਹੀਂ ਜਾਣਾ। ਹੂੰ
ਦੀਦੀ ਹਾਂ, ਮੈਨੂੰ ਭੁੱਖ ਬਹੁਤ ਲੱਗੀ ਪਈ ਆ।
ਤੂੰ ਆ ਜਾ ਮੇਰੇ ਨਾਲ, ਆ ਜਾ, ਕੁਛ ਤਾਂ ਮਿਲੂਗਾ ਹੀ ਨਾ ਆਪਾਂ ਨੂੰ ਖਾਣ ਨੂੰ।
ਦੀਦੀ, ਮੈਨੂੰ ਸੱਚੀ ਚੱਕਰ ਵੀ ਬਹੁਤ ਆਈ ਜਾਂਦੇ ਆ।
ਜੋਤੀ, ਬਸ ਦੋ ਮਿੰਟ ਹੋਰ, ਆਪਾਂ ਕਿਸੇ ਤੋਂ ਪਾਣੀ ਮੰਗਾਂਗੇ ਸਭ ਤੋਂ ਪਹਿਲਾਂ। ਤੂੰ ਪਾਣੀ ਪੀਏਂਗੀ ਨਾ? ਅੱਛਾ ਜੋਤੀ, ਲਓ ਜੋਤੀ, ਉਹ ਦੇਖ ਸਾਹਮਣੇ ਰੇਹੜੀ ਹੈਗੀ ਆ ਨਾ, ਮੈਂ ਤੈਨੂੰ ਉੱਥੋਂ ਪਾਣੀ ਲੈ ਕੇ ਦਿੰਦੀ ਆ।
ਦੀਦੀ, ਸੱਚੀ ਮੈਂ ਤਾਂ ਤੁਰਿਆ ਨਹੀਂ ਜਾਂਦਾ ਹੈਗਾ।
ਚੁੱਪ ਕਰ ਜਾ। ਵੀਰੇ, ਸਾਨੂੰ ਕੁਛ ਖਾਣ ਵਾਸਤੇ ਦੇ ਦੇ, ਮੇਰੀ ਭੈਣ ਨੂੰ ਨਾ ਬਹੁਤ ਭੁੱਖ ਲੱਗੀ ਆ। ਵੀਰੇ, ਕੁਛ ਖਾਣ ਨੂੰ ਦੇ ਦੇ।
जाओ जाओ, पैसे लेके आओ।
ਪੈਸੇ ਤਾਂ ਸਾਡੇ ਕੋਲ ਹੈ ਨਹੀਂ ਗੇ।
जाओ जाओ।
ਵੀਰੇ, ਪਾਣੀ ਦੇ ਦੇ ਪੀਣ ਵਾਸਤੇ।
ना ना, जाओ।
ਦੀਦੀ, ਪਾਣੀ ਪੀਣਾ, ਮੈਨੂੰ ਸੱਚੀ ਚੱਕਰ ਬਹੁਤ ਆਈ ਜਾਂਦੇ ਆ।
ਵੀਰੇ, ਮੇਰੀ ਭੈਣ ਨੂੰ ਚੱਕਰ ਆਉਂਦੇ ਆ, ਪਾਣੀ ਦਾ ਗਲਾਸ ਤਾਂ ਦੇ ਹੀ ਸਕਦਾ ਏ।
ना ना, पहले पैसे लगाओ, जाओ।
ਪਾਣੀ ਵੀ ਮੁੱਲ ਵਿਕਦਾ ਏ।
जाओ जाओ, काम का टाइम है, पैसे लेके आओ।
ਜੋਤੀ, ਮੈਂ ਪਿਆਉਣੀ ਆ ਤੈਨੂੰ ਪਾਣੀ, ਐਂ ਕਾਹਤੋਂ ਕਰਦੀ ਆ? ਮੈਂ ਵੀ ਤੇ ਤੇਰੇ ਨਾਲ ਹੀ ਆ ਨਾ, ਭੁੱਖ ਤਾਂ ਮੈਨੂੰ ਵੀ ਲੱਗੀ ਆ। ਬਸ ਤੂੰ ਦੱਸਦੀ ਆ, ਮੈਂ ਤੈਨੂੰ ਦੱਸਦੀ ਨਹੀਂ।
ਦੀਦੀ, ਆਪਾਂ ਇੰਨਾ ਕਿੰਨਾ ਕੁ ਟਾਈਮ ਇੱਥੇ ਫਿਰਦੇ ਰਵਾਂਗੇ? ਮੈਂ ਤਾਂ ਮਰ ਜੂ ਇੱਥੇ ਐਵੇਂ ਫਿਰ ਫਿਰ ਕੇ।
ਕੁਛ ਨਹੀਂ ਹੁੰਦਾ, ਜੇ ਮੌਤ ਆਉਂਦੀ ਹੋਵੇ ਤਾਂ ਇਹ ਤੋਂ ਖੁਸ਼ੀ ਦੀ ਕੀ ਗੱਲ ਆ।
ਓ ਪਾਲ, ਪਾਲੀ।
ਹਾਂਜੀ।
ਓਏ ਆ ਜਾ ਯਾਰ, ਹੁਣ ਤਾਂ ਬਹੁਤ ਟਾਈਮ ਹੋ ਗਿਆ।
ਆ ਗਈ, ਆ ਗਈ ਬਸ।
ਥੋੜੀ ਜਿਹੀ ਰਹਿੰਦੀ ਹੈ ਦਵਾਈ ਇਹਦੇ ਵਿੱਚ।
ਫਿਰ ਦਿਖਾ ਕੇ ਹੋਰ ਲਿਆਵਾਂਗੇ ਜੀ ਹੁਣ।
ਹਾਂ ਤੇ ਹਾਂ, ਇਹਦੇ ਵਿੱਚ ਹੀ ਹੈ ਸਾਰਾ ਕੁਝ ਲਿਖਿਆ ਫਾਈਲ 'ਚ।
ਆ ਚੱਕ ਲਈ ਕਾਪੀ? ਚਲੋ ਮੈਂ। ਹਾਂਜੀ।
ਤੇ ਮੈਂ ਤੈਨੂੰ ਐ ਕਹਿੰਦਾ ਸੀ, ਤੇ ਜਿਹੜੀ ਦਵਾਈ ਦਵਾਈ ਦੀ ਹੋਰ ਸਾਰੇ ਖਤਮ ਹੋ ਗਈ ਉਹ?
ਹੂੰ। ਕੀ ਦਵਾਈਆਂ ਲੈ ਲੈ ਕਰਾਂਗੇ ਜੀ, ਸਰੀਰ ਗਲ ਗਿਆ। ਇੰਨੇ ਸਾਲ ਹੋ ਗਏ ਦਵਾਈਆਂ ਖਾਂਦੀ ਨੂੰ, ਹਰ ਇੱਕ ਮੰਦਰ, ਹਰ ਇੱਕ ਮੜੀ ਪੂਜ ਪੂਜ ਕੇ ਦੇਖ ਲਈ ਮੈਂ ਤਾਂ। ਹੂੰ।
ਉਹ ਡਾਕਟਰ ਦੇ ਹਿਸਾਬ ਨਾਲ ਤਾਂ ਆਪਾਂ ਨੂੰ ਚੱਲਣਾ ਪਊ।
ਕੀ ਡਾਕਟਰ ਦੇ ਹਿਸਾਬ ਨਾਲ ਚੱਲਾਂਗੇ? ਇੰਨੇ ਸਾਲ ਹੋ ਗਏ ਡਾਕਟਰ ਦੇ ਹਿਸਾਬ ਨਾਲ ਹੀ ਚੱਲ ਰਿਹਾ ਹੁਣ ਤੱਕ। ਮੇਰੇ ਤਾਂ ਨਾ ਹੁਣ ਮਨ ਖਿੱਚ ਗਿਆ, ਐ ਲੱਗਦਾ ਵੀ ਬਸ ਇੱਥੇ ਹੀ ਬਹਿ ਜਾ ਹੁਣ, ਕਿਤੇ ਨਾ ਜਾ।
ਚਲ ਆਪਾਂ ਇਹ ਉਹ ਤੇਰਾ ਤਾਂ ਮਨ ਖਿਜਿਆ, ਜਿਹੜਾ ਮੇਰਾ ਖਿਜਿਆ ਹੈ। ਆ ਲੋਕਾਂ ਦੀਆਂ ਗੱਲਾਂ ਮੈਨੂੰ ਪਤਾ ਹੈ, ਨਿਚੋੜ ਕੇ ਰੱਖ ਰੱਖਿਆ।
ਅੰਨੇ ਮੂੰਹੀਂ ਪੈਸਾ ਲਾਈ ਜਾਂਦੇ ਆ, ਕੁਛ ਨਾ ਹੱਥ ਨਾ ਪੱਲੇ।
ਉਹ ਚੱਲ ਪਰਮਾਤਮਾ ਦੇ ਕਹਿੰਦੇ ਦੇਰ ਹੈ, ਦੇਰ ਨਹੀਂ ਹੈਗਾ, ਸੁਣੂਗਾ ਆਪਣੀ।
ਕੀ ਪਤਾ ਕਦ ਸੁਣੂਗਾ। ਮੈਂ ਤਾਂ ਹੁਣ ਤੱਕ ਇਹੀ ਸੁਣਦੀ ਆ ਰਹੀ ਹਾਂ ਵੀ ਸੁਣੂਗਾ ਸੁਣੂਗਾ, ਹਜੇ ਤੱਕ ਕੁਛ ਨਹੀਂ ਸੁਣੀ ਰੱਬ ਨੇ।
ਉਹ ਚੱਲ ਅੱਜ ਆਪਾਂ ਇਹ ਜਿਹੜੇ ਡਾਕਟਰ ਨੇ ਆਪਾਂ ਨੂੰ ਬੁਲਾਇਆ ਨਾ, ਟਾਈਮ ਲੈਤਾ ਜੀ ਤੋਂ, ਕੇਰਾਂ ਦੇਖਦੇ ਆ, ਜੇ ਕੋਈ ਹੁਣ ਆਇਆ ਫਿਰ ਦੇਖੋ ਭਾਈ ਕੀ ਬਣ।
ਫਿਰ ਐਂ ਕਰਾਂਗੇ, ਆਉਂਦੇ ਹੋਏ ਪੰਡਤ ਕੋਲੇ ਵੀ ਜਾਈ ਆਵਾਂਗੇ।
ਚੱਲ ਹੁਣ ਤਾਂ ਜਾਣਾ ਪਊਗਾ।
ਹੂੰ, ਚਲੋ ਫਿਰ।
ਹਾਂ ਚਲ ਆ ਜਾ ਫਿਰ, ਪਾਣੀ ਪੂਣੀ ਲੈ ਲੈਂਦੀ।
ਬਸ ਪਾਣੀ ਨੂੰ ਕੀ ਆ, ਹੁੰਦਾ ਹੀ ਆ ਉੱਥੇ।
ਚਲ ਆ ਜਾ।
ਜੋਤੀ, ਉਹ ਦੇਖ ਪਾਣੀ ਸਾਹਮਣੇ,
ਹਾਂ ਦੀਦੀ।
ਪੀ ਲੈ। ਠੀਕ ਆ ਨਾ ਹੁਣ?
ਹਾਂ ਦੀਦੀ, ਤੂੰ ਵੀ ਪੀ ਲਾ। ਪੀ ਲਿਆ?
ਜੋਤੀ, ਆਪਾਂ ਪਾਣੀ ਤਾਂ ਪੀ ਲਿਆ, ਪਰ ਭੁੱਖ ਤਾਂ ਹਲੇ ਵੀ ਲੱਗੀ ਆ। ਇਹਦੇ ਨਾਲ ਤਾਂ ਸਿਰਫ ਪਿਆਸ ਹੀ ਮਿਟੀ ਆ। ਜੋਤੀ, ਆਪਾਂ ਨਾ ਕੁਛ ਖਾਣ ਦਾ ਇੰਤਜ਼ਾਮ ਕਰਦੇ ਆ, ਮੈਂ ਤਾਂ ਹੋਰ ਤੁਰ ਵੀ ਨਹੀਂ ਸਕਦੀ।
ਖਾਵਾਂਗੇ। ਮੈਂ ਵੀ ਨਹੀਂ ਤੁਰ ਸਕਦੀ, ਪਰ ਖਾਵਾਂਗੇ ਕਿੱਥੋਂ? ਉੱਥੇ ਤਾਂ ਆਪਾਂ ਨੂੰ ਦੁਕਾਨ ਵਾਲੇ ਨੇ ਪਾਣੀ ਵੀ ਨਹੀਂ ਦਿੱਤਾ ਹੈਗਾ। ਤੂੰ ਤਾਂ ਦੀਦੀ ਖਾਣ ਦੀਆਂ ਗੱਲਾਂ ਕਰੀ ਜਾਂਦੀ ਆ।
ਕੋਈ ਨਾ ਜੋਤੀ, ਜਦੋਂ ਰੱਬ ਨੇ ਆਪਾਂ ਨੂੰ ਪਾਣੀ ਦੇਤਾ ਤਾਂ ਖਾਣ ਨੂੰ ਵੀ ਕੁਛ ਜ਼ਰੂਰ ਮਿਲ ਜੂਗਾ। ਆ ਜਾ।
ਨਾ ਤੂੰ ਕਿਉਂ ਰੋਣ ਲੱਗ ਰਹੀ ਹੈ? ਫੇਰ ਦੱਸ ਕੀ ਹੋ ਗਿਆ? ਉਹ ਡਾਕਟਰ ਰੱਬ ਤਾਂ ਨਹੀਂ ਜੇ ਉਹਨੇ ਜਵਾਬ ਦਿੱਤਾ ਵੀ ਤੁਹਾਡੇ ਔਲਾਦ ਨਹੀਂ ਹੁੰਦੀ। ਕੋਈ ਗੱਲ ਨਹੀਂ, ਤੂੰ ਨਾ ਦਿਲ ਹੌਲਾ ਕਰ, ਉਹ ਪਰਮਾਤਮਾ ਹੈਗਾ, ਸਭ ਕੁਝ ਦੇਖਦਾ ਉਹ, ਠੀਕ ਹੈ ਨਾ? ਉਹੀ ਲੱਗ ਜਾਂਦੀ ਬੁੱਕਣ ਤੂੰ ਵੀ, ਕੋਈ ਐ ਨਾ ਰੋ, ਆ ਜਾ।
ਰੋਵਾਂ ਨਾ ਤਾਂ ਕੀ ਕਰਾਂ ਹੋਰ?
ਕੋਈ ਗੱਲ ਨਹੀਂ, ਜਦੋਂ ਰੱਬ ਨੇ ਦੇਣਾ ਹੋਊ ਨਾ ਬੱਚਾ ਕੋਈ ਦੇ ਦੂਗਾ, ਠੀਕ ਹੈ ਨਾ? ਕੋਈ ਚੰਗਾ ਹੀ ਸੋਚਿਆ ਹੋਊ ਉਹਨੇ ਵੀ। ਕੋਈ ਗੱਲ ਨਹੀਂ, ਜੇ ਇੱਕ ਡਾਕਟਰ ਹੋਰ ਕੀ ਡਾਕਟਰ ਮੁੱਕ ਗਏ ਹੈ, ਆਪਾਂ ਕਿਸੇ ਡਾਕਟਰ ਦੇ ਹੋਰ।
ਬੜੀਆਂ ਉਮੀਦਾਂ ਨਾਲ ਆਈ ਸੀ ਡਾਕਟਰ ਕੋਲੇ, ਕਹਿੰਦੇ ਸੀ ਦਵਾਈ ਖਾ ਲਓ।
ਉਹ ਇਨਸਾਨ ਨਾ ਜਿਉਂਦਾ ਹੈ ਤਾਂ ਉਮੀਦਾਂ ਦੇ ਸਹਾਰੇ ਹੀ ਜਿਉਂਦਾ ਹੈ। ਉਮੀਦ ਨਾ ਛੱਡੇ, ਕੋਈ ਗੱਲ ਨਹੀਂ।
ਮੈਂ ਮੈਂ ਪਹਿਲੇ ਘਰੋਂ ਤੁਰਨ ਲੱਗੀ ਕਹੀ ਸੀ ਵੀ ਮੈਂ ਜਾਣਾ ਨਹੀਂ ਹੈਗਾ ਹੁਣ, ਪਰ ਮੰਨੇ ਨਹੀਂ ਹੈਗੇ, ਨਹੀਂ ਜਾਣਾ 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 ਬਸ।
ਉਹ
ਆਹ ਦੇਖ ਲਓ ਹੁਣ ਕੀ ਕਿਹਾ ਡਾਕਟਰ ਨੇ।
ਉਹ ਚੱਲ ਆਪਾਂ ਨੂੰ ਪਤਾ ਤਾਂ ਲੱਗ ਗਿਆ ਨਾ, ਕੋਈ ਗੱਲ ਨਹੀਂ, ਹੋਰ ਡਾਕਟਰ ਦੇ ਜਾਵਾਂਗੇ ਆਪਾਂ, ਬਾਕੀ ਹੈਗਾ ਪਰਮਾਤਮਾ ਹਜੇ।
ਇਹੋ ਜਿਹੇ ਉਹ ਡਾਕਟਰ ਪੱਲੇ ਪਾ ਦੇਣਗੇ ਜੇ ਜੇ ਡਾਕਟਰ ਨੇ ਪਾਤੀ।
ਚੱਲ ਆ ਜਾ, ਐਵੇਂ ਬਾਜ਼ਾਰ 'ਚ ਖੜ ਕੇ ਰੋਈ ਜਾਂਦੀ, ਲੋਕ ਕੀ ਸੋਚਣਗੇ। ਚੱਲ ਕੋਈ ਨਾ, ਹੁਣ ਉਹੀ ਨਾ ਬੁੱਕੀ ਜਾ। ਚੱਲ ਆਪਾਂ ਜਾਂਦੇ ਜਾਂਦੇ ਮੰਦਿਰ ਵੀ ਹੋ ਆਉਣੇ ਆ।
ਚਲੋ ਮੰਦਰ ਜਾ ਆਉਂਦੇ ਆ ਹੁਣ।
ਜੋਤੀ, ਧੁੱਪ ਬਹੁਤ ਆ।
ਆ ਜਾਓ।
ਮੇਰੇ ਵੀ ਨਾ ਦੀਦੀ ਪੈਰ ਬਾਹਲੇ ਮੱਚੀ ਜਾਂਦੇ ਆ।
ਹੀ
ਦੀਦੀ, ਮੈਂ ਘਰੇ ਜਾਣਾ ਗਾ, ਮੈਂ ਨਹੀਂ ਇੱਥੇ ਰਹਿਣਾ ਹੈਗਾ।
ਕਿੱਥੇ ਚੱਲੇ? ਨਾ ਨਾ ਜੋਤੀ, ਘਰੇ ਪਤਾ ਨਹੀਂ ਆਪਣੇ ਨਾਲ ਕੀ ਕੁਛ ਕਰਨਗੇ।
ਕੀ ਸੋਹਣੀਆਂ ਕੁੜੀਆਂ ਨੇਗੀਆਂ ਦੇਖੀ।
ਚੁੱਪ ਕਰ ਜਾ।
ਪੈਸੇ ਦੇ ਦਿਓ ਥੋੜੇ ਬਹੁਤੇ, ਪੈਸੇ ਦੇ ਦਿਓ। ਪੁੱਛੀਏ ਕਾਹਤੋਂ ਬੈਠੀਆਂ ਨੇਗੀਆਂ?
ਦੇ ਦੇ।
ਆ ਲਓ ਪੁੱਤ, ਕੋਈ ਨਹੀਂ, ਫੜ ਲਓ ਫੜ ਲਓ,
ਉਹ ਕੁਝ ਖਾ ਲਿਓ ਪੁੱਤ।
ਕੁਛ ਖਾ ਲਿਓ ਪੁੱਤ। ਪਹਿਲਾਂ ਤੁਸੀਂ ਐਂ ਦੱਸੋ ਮੈਨੂੰ, ਉਰੇ ਕਿਉਂ ਬੈਠੀ ਹੋ ਤੁਸੀਂ?
ਅਸੀਂ ਤਾਂ ਰੋਟੀ ਖਾਣੀ ਸੀ।
ਹੈਂ,
ਨਾ ਤੁਹਾਡਾ ਪੁੱਤ ਕੋਈ ਘਰ-ਬਾਰ?
ਘਰ-ਬਾਰ ਹੈ ਨਹੀਂ ਕੋਈ ਤੁਹਾਡਾ?
ਆਂਟੀ, ਸਾਡਾ ਕੋਈ ਘਰ ਬਾਰ ਨਹੀਂ ਹੈਗਾ।
ਜੀ ਇਹਨਾਂ ਦਾ ਕੋਈ ਘਰ-ਬਾਰ ਨਹੀਂ ਹੈਗਾ ਜੀ।
ਧੀਏ, ਤੇਰਾ ਮਾਂ ਪਿਓ ਭਾਈ ਭੈਣ ਕੋਈ ਤਾਂ ਹੋਊਗਾ।
ਕੋਈ ਵੀ ਹੋ, ਕੋਈ ਰਿਸ਼ਤੇਦਾਰ।
ਜੇ ਸਾਡਾ ਕੋਈ ਹੁੰਦਾ ਫਿਰ ਅਸੀਂ ਇੱਥੇ ਧੱਕੇ ਖਾਣੇ ਸੀ।
ਐਂ ਕਰਦੇ ਜੀ, ਆਪਾਂ ਆਪਣੇ ਘਰੇ ਲੈ ਚੱਲਦੇ ਹਾਂ।
ਸਾਡਾ ਤਾਂ ਨਾ ਕੋਈ ਨਹੀਂ ਹੈਗਾ।
ਕੁਛ ਨਹੀਂ ਹੁੰਦਾ, ਪੁੰਨ ਹੁੰਦਾ ਹੈਗਾ। ਇੱਕ ਰੋਟੀ ਰੋਟੀ ਖਵਾ ਕੇ ਨਵਾ ਨਮੂ ਕੇ ਛੱਡ ਦਾਂਗੇ। ਮੰਨ ਲਓ ਜੀ ਮੇਰੀ ਗੱਲ, ਘਰੇ ਲੈ ਚੱਲਦੇ ਆਂਗੇ। ਹਾਂਜੀ।
ਚੱਲ ਧੀਏ, ਜੇ ਤੁਸੀਂ ਗੁੱਸਾ ਨਾ ਕਰੋ, ਤੁਸੀਂ ਸਾਡੇ ਨਾਲ ਘਰੇ ਹੀ ਆ ਜਾਓ।
ਸਾਡੇ ਕੋਈ ਔਲਾਦ ਨਹੀਂ ਹੈਗੀ, ਅਸੀਂ ਤੁਹਾਨੂੰ ਜਵਾਕਾਂ ਵਾਂਗੂ ਰੱਖਾਂਗੇ, ਆਪਦੇ ਵਾਂਗੂ। ਆ ਜਾਓ, ਕੁਛ ਨਹੀਂ ਹੁੰਦਾ ਪੁੱਤ। ਨਹੀਂ ਨਹੀਂ, ਡਰੋ ਨਾ, ਮੈਂ ਹੈਗੀ ਆ ਨਾ, ਡਰੋ ਨਾ।
ਨਹੀਂ, ਅਸੀਂ
ਨਾ ਜੋਤੀ।
ਇੱਕ ਤਰ੍ਹਾਂ ਤੇ
ਨਹੀਂ, ਅਸੀਂ ਨਹੀਂ ਜਾਣਾ, ਨਾ ਹੀ ਮੇਰੀ ਦੀਦੀ ਜਾਵੇ।
ਤੁਸੀਂ ਡਰੋ ਨਾ ਧੀਏ, ਮੈਂ ਤੁਹਾਨੂੰ ਆਪਦੀ ਧੀ ਵਾਂਗੂ ਰੱਖੂੰਗਾ।
ਇੱਕ ਤਰ੍ਹਾਂ ਤੇ ਮੈਂ ਵੀ ਤੁਹਾਡੀ ਮਾਂ ਹੈਗੀ। ਆ ਜਾਓ।
ਨਾ ਨਾ, ਅਸੀਂ ਨਹੀਂ ਜਾਣਾ।
ਤੁਸੀਂ ਨਾ ਆਪਦੇ ਤੁਸੀਂ ਨਾ ਆਪਦੇ ਪੈਸੇ ਲੈ ਜਾਓ, ਪਰ ਅਸੀਂ ਤੁਹਾਡੇ
ਨਹੀਂ ਨਹੀਂ ਪੁੱਤ, ਡਰੋ ਨਾ ਤੁਸੀਂ, ਡਰੋ ਨਾ।
ਨਾ ਨਾ ਧੀਏ, ਤੂੰ ਖਾ ਲੈ, ਕੋਈ ਡਰੋ ਨਾ, ਮੇਰੀ ਗੱਲ
ਨਾਲ ਨਹੀਂ ਜਾਣਾ ਹੈਗਾ।
ਨਹੀਂ ਨਹੀਂ, ਤੁਸੀਂ ਡਰੋ ਨਾ, ਜਮੀ ਨਾ ਡਰੋ।
ਤਾਂ ਸੁਣੋ। ਚਲ ਐਂ ਕਰੋ, ਚਲ ਐਂ ਕਰੋ, ਮੇਰੀ ਗੱਲ ਸੁਣ, ਚਲ ਐਂ ਕਰੋ, ਤੁਸੀਂ ਭੁੱਖ ਲੱਗੀ ਹੈ ਨਾ, ਤੁਸੀਂ ਰੋਟੀ ਤਾਂ ਖਾ ਲਓ,
ਮਾਂ ਮੰਦਰ ਬੈਠੇ ਆ ਨਾ, ਰੋਟੀ ਖਾ ਕੇ ਆ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੈਨਾ? ਚਲ ਆ ਜਾਓ ਸਾਡੇ ਨਾਲ,
ਆ ਚੱਕ ਲਓ ਆਪਦਾ ਤੌਲੀਆ ਜਾਂ ਕੀ ਹੈ ਤੁਹਾਡੇ ਕੋਲ। ਆ ਜਾਓ, ਚੱਪਲਾਂ ਪਾ ਲਓ। ਚੱਪਲਾਂ ਹੈਗੀਆਂ ਨੇ? ਹੈ ਨਹੀਂ ਗਿਆ? ਆ ਜਾਓ, ਨਵੀਆਂ ਲੈ ਕੇ ਦੇਵਾਂਗੀ। ਚਲੋ ਆ ਜਾਓ, ਚੱਪਲਾਂ
ਆਪਾਂ ਉੱਥੇ ਨਵੀਆਂ ਲੈ ਲੈਂਦੇ ਹਾਂ।
ਚੱਪਲਾਂ ਲੈ ਕੇ ਦੇ ਦਿੰਦੇ ਇਹਨਾਂ ਨੂੰ।
ਹਾਂ ਹਾਂ, ਕੋਈ ਨਾ,
ਦੇਖੀ ਕੀ ਸੋਹਣੀਆਂ ਕੁੜੀਆਂ ਨੇ, ਕਿਸੇ ਨੇ ਕਿਵੇਂ ਰੋਲੀਆਂ ਨੇਗੀਆਂ। ਇੱਕ ਆਪਾਂ ਜਿਹੜੇ ਤੜਫਦੇ ਫਿਰਦੇ ਆ ਔਲਾਦ ਬਿਨਾਂ।
ਦੇਖੀ ਦੀਦੀ, ਉਹਨਾਂ ਦੇ ਨਾ ਜਵਾਕ ਨਹੀਂ ਹੈਗਾ।
ਚੱਲ। ਤਾਂ ਇਹਦਾ ਕਹਾਂ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗੀ।
ਠਾਕੁਰ ਜੀ ਨੇ ਬਹੁਤ ਸੋਹਣੀ ਸੁਣੀ ਆ ਆਪਣੀ, ਬੱਚੇ ਦੇ ਤੇ ਆਪਾਂ ਨੂੰ ਦੋ।
ਜਿਨ੍ਹਾਂ ਦੇ ਆਪਾਂ ਜਵਾਕ ਆ, ਉਹਨਾਂ ਨੇ ਆਪਣੀ ਕਦਰ ਨਹੀਂ ਕੀਤੀ।
ਚੱਲ
ਆ ਜਾਓ ਪੁੱਤ, ਆ ਜਾਓ, ਆ ਜਾਓ, ਆ ਜਾਓ ਬੱਚੇ।
ਪਾਲ, ਗੱਲ ਸੁਣੀ,
ਹਾਂਜੀ ਹਾਂਜੀ, ਖੜ ਕਿਉਂ ਗਏ ਜੀ ਇੱਥੇ ਤੁਸੀਂ?
ਤੂੰ ਮੇਰੀ ਗੱਲ ਧਿਆਨ ਨਾਲ ਸੁਣ।
ਹਾਂ।
ਓਏ ਜਵਾਨ ਧੀਆਂ ਨੇ ਕਿਸੇ ਦੀਆਂ, ਐਵੇਂ ਆਪਾਂ ਕੋਈ ਹੋਰ ਦੀਆਂ ਕੁਛ ਕਰਕੇ ਬਹਿ ਜਾਈਏ।
ਨਹੀਂ ਜੀ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਐਵੇਂ ਨਾ ਡਰੋ। ਜੋ ਪ੍ਰਮਾਤਮਾ ਨੇ ਦਿੱਤਾ ਨਾ, ਉਹਨੇ ਚ ਆਪਾਂ ਸਬਰ ਕਰਾਂਗੇ। ਕੀ ਪਤਾ ਆਪਣੇ ਕਰਮਾਂ 'ਚ ਇਹ ਦੋ ਧੀਆਂ ਹੀ ਹੋਣ, ਕੀ ਪਤਾ ਡਾਕਟਰ ਨੇ ਸੱਚੀ ਤਾਂ ਹੀ ਜਵਾਬ ਦਿੱਤਾ ਹੋਵੇ ਆਪਾਂ ਨੂੰ ਜੀ। ਐਵੇਂ ਫਿਕਰ ਨਾ ਕਰੋ, ਜੋ ਕੁਛ ਹੋਊਗਾ ਦੇਖਾ ਜਾਊਗਾ।
ਉਹ ਤਾਂ ਤੇਰੀ ਗੱਲ ਠੀਕ ਆ। ਚੱਲ ਤੂੰ ਵੀ ਨਾ ਜੇ ਨਾ ਰਹੀ ਆ, ਜਿੱਦ ਨਾ ਕਰੀ, ਚੰਗਾ?
ਤੁਸੀਂ ਟੈਨਸ਼ਨ ਨਾ ਲਓ ਜੀ, ਕੀ ਪਤਾ ਪ੍ਰਮਾਤਮਾ ਨੇ ਮੇਰੀ ਖਾਲੀ ਝੋਲੀ ਭਰੀ ਹੋਵੇ।
ਹਾਂ ਚੱਲ, ਅੱਗੇ ਪਰਮਾਤਮਾ ਦੀ ਮਰਜ਼ੀ।
ਆ ਜਾਓ, ਤੁਸੀਂ ਟੈਨਸ਼ਨ ਨਾ ਲਓ।
ਹਾਂ ਚਲੋ ਧੀਏ,
ਠੰਡਾ ਦੇ ਦਿਓ ਜੀ ਕੁੜੀਆਂ ਨੂੰ।
ਲੈ ਧੀਏ,
ਤੁਸੀਂ ਥੱਲੇ ਕਾਹਤੋਂ ਬਹਿ ਗਏ?
ਆ ਲਓ। ਕੋਈ ਨਹੀਂ, ਕੋਈ ਨਹੀਂ ਪੁੱਤ, ਦੇ ਦਿਓ ਪਾ ਕੇ।
ਕੋਈ ਨਾ ਪੁੱਤ,
ਲੈ ਮੈਂ ਫੜਾਂ ਗਲਾਸ ਉਹਦਾ ਮੈਨੂੰ। ਖਾ ਲਓ ਪੁੱਤ, ਖਾ ਲਓ, ਤੁਹਾਡੇ ਵਾਸਤੇ ਲਈਆਂ। ਖਾ ਲਓ, ਖਾ ਲਓ ਪੁੱਤ,
ਆਲਾ ਜੋਤੀ।
ਖਾ ਲਾ ਪੁੱਤ,
ਖਾ ਲਓ, ਖਾ ਲਓ ਪੁੱਤ, ਭੁੱਖ ਲੱਗੀ ਹੋ, ਖਾ ਲਓ। ਲੈ ਆ ਵੀ ਖਾ ਲੈ।
ਲੈ ਉਹਨੂੰ ਵੀ ਦੇ ਦੇ।
ਖਾ ਲਾਂ ਦੀਦੀ।
ਖਾ ਲਓ, ਖਾ ਲਓ ਪੁੱਤ, ਖਾ ਲਓ, ਕੋਈ ਨਹੀਂ, ਖਾ ਲੈ ਖਾ ਲੈ ਖਾ ਲੈ ਖਾ ਲੈ, ਖਾ ਲੈਣ ਦੇ, ਕੋਈ ਨਹੀਂ, ਖਾ ਲੈਣ ਦੇ, ਖਾ ਲਓ।
ਖਾ ਲੈ ਪੁੱਤ, ਖਾ ਲੈ। ਤੁਹਾਡਾ ਨਾਮ ਕੀ ਹੈ ਪੁੱਤ?
ਮੇਰਾ ਨਾਮ ਤਾਂ ਰੀਤ ਆ।
ਤੇਰਾ ਨਾਂ ਕੀ ਹੈ ਪੁੱਤ?
ਜੋਤੀ।
ਜੋਤੀ।
ਜੋਤੀ ਤੇ ਰੀਤ ਨੇ।
ਹਾਂ, ਸੱਚੀ ਵਿੱਚ।
ਪੁੱਤ, ਤੁਹਾਡੇ ਕੋਈ ਅੱਗੇ ਪਿੱਛੇ ਹੈ ਨਹੀਂ ਸੀ ਜਮੀ ਵੀ? ਤੁਸੀਂ ਉੱਥੇ ਕਿਉਂ ਬੈਠੀਆਂ ਸੀ ਮੰਦਿਰ 'ਚ?
ਸਾਡੇ ਮਾਂ-ਬਾਪ ਤਾਂ ਹੈ ਨਹੀਂ ਸੀ, ਬਸ ਫਿਰ ਸਾਡਾ ਘਰ ਨਹੀਂ ਹੈਗਾ, ਅਸੀਂ ਬਸ ਐਂ ਫਿਰਦੇ ਰਹਿੰਦੇ ਹਾਂ, ਕੋਈ ਨਹੀਂ ਹੈਗਾ ਸਾਡਾ।
ਫਿਰ ਪੁੱਤ ਰਾਤ ਨੂੰ ਕਿੱਥੇ ਜਾਂਦੇ ਹੋ ਤੁਸੀਂ ਪੈਣ ਵਾਸਤੇ?
ਬਸ ਆਈਂ ਕਿਤੇ ਮੰਦਰ ਮੁੰਦਰ ਚ ਪੈ ਜਾਂਦੇ ਆ।
ਕੋਈ ਗੱਲ ਨਹੀਂ, ਹੁਣ ਤੁਹਾਨੂੰ ਮੰਦਿਰਾਂ 'ਚ ਪੈਣ ਦੀ ਲੋੜ ਨਹੀਂ ਹੈਗੀ ਧੀਏ,
ਉਰੇ ਸਾਡੇ ਕੋਲੇ ਤੁਸੀਂ ਰਹਿ ਜਾਂਦੀ।
ਰਹਿ ਸਕਦੇ ਹੋ। ਤੁਹਾਨੂੰ ਪੁੱਤ ਮੈਂ ਆਪਦੀ ਧੀ ਬਣਾ ਕੇ ਰੱਖੂੰਗਾ, ਤੁਸੀਂ ਰਹੋ ਉਰੇ, ਠੀਕ ਹੈ? ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਇਹਨਾਂ ਨੂੰ ਕਹਿ ਦਿਆ ਕਰੋ।
ਠੀਕ ਹੈ ਪੁੱਤ,
ਹਾਂ, ਪੀ ਲਓ, ਪੀ ਲੈ ਪੁੱਤ।
ਖਾ ਲਓ, ਖਾ ਲਓ, ਖਾ ਲਓ, ਖਾ ਲਓ, ਭੁੱਖ ਲੱਗੀ ਹੋਈ ਪੁੱਤ ਤੁਹਾਨੂੰ।
ਆਂਟੀ, ਜਦੋਂ ਤੁਸੀਂ ਆ ਰਹੇ ਸੀ, ਤੁਸੀਂ ਰੋ ਕਿਉਂ ਰਹੇ ਸੀ?
ਰੋ ਪੁੱਤ, ਅਸੀਂ ਵੀ ਤੁਹਾਡੇ ਵਾਂਗੂ ਹੌਲੀ ਕਿਸਮਤ ਦੀ ਆ।
ਪੁੱਤ ਹੁਣ ਤੈਨੂੰ ਕੀ ਦੱਸੀਏ, ਦਸ ਸਾਲ ਹੋ ਗਏ, ਉਹ ਕਿਹੜਾ ਡਾਕਟਰ ਹੈ ਤੇ ਉਹ ਕਿਹੜਾ ਦਰ ਹੈ ਜਿਹੜਾ ਅਸੀਂ ਨਹੀਂ ਮੰਨਦੇ। ਹਰ ਡਾਕਟਰ ਕੋਲੇ ਜਾਏ, ਪਰ ਇਸ ਵਾਰ ਤਾਂ ਡਾਕਟਰ ਨੇ ਜਵਾਬ ਦਿੱਤਾ, ਕਹਿੰਦਾ ਤੁਹਾਡੀ ਔਲਾਦ ਨਹੀਂ ਹੋ ਸਕਦੀ।
ਨਾ ਨਾ, ਡਾਕਟਰ ਤਾਂ ਉਹੀ ਕਹਿ ਦਿੰਦੇ ਨੇ।
ਨਹੀਂ ਪੁੱਤ, ਸਾਨੂੰ ਕਿਹਾ ਡਾਕਟਰ ਨੇ, ਕਹਿੰਦਾ ਵੀ ਤੁਹਾਡੇ ਔਲਾਦ ਨਹੀਂ ਹੋ ਸਕਦੀ, ਇਸ ਕਰਕੇ ਅਸੀਂ ਭੁੱਲੇ ਭਟਕੇ ਮੰਦਰ ਵਗ ਗਏ ਸੀਗੇ।
ਤੁਸੀਂ ਸਾਡਾ ਅੱਜ ਢਿੱਡ ਭਰਿਆ ਨਾ, ਰੱਬ ਕਰੇ ਤੁਹਾਡੇ ਘਰੇ ਇੱਥੇ ਜਵਾਕ ਖੇਡਣ।
ਪੁੱਤ, ਤੁਹਾਡਾ ਮੂੰਹ ਭਾਗਾਂ ਵਾਲਾ, ਹੁਣ ਤੁਸੀਂ ਵੀ ਸਾਡੇ ਜਵਾਕ ਹੀ ਹੋ, ਅਸੀਂ ਬੱਚਿਆਂ ਤੋਂ ਵੱਧ ਕੇ ਹੀ ਮੰਨਾਂਗੇ ਤੁਹਾਨੂੰ।
ਪੁੱਤ ਤਾਂ ਹੀ ਅਸੀਂ ਤੁਹਾਡੇ ਕੋਲੇ ਗਏ ਸੀ ਵੀ ਤੁਸੀਂ ਨਾ ਸਾਡੇ ਕੋਲੇ ਆ ਜਾਓ, ਵੀ ਅਸੀਂ ਤੁਹਾਡੇ ਵਿੱਚ ਆਪਦਾ ਪੁੱਤ ਦੇਖੀਏ। ਤੁਸੀਂ ਉਹਦੇ ਜੀ ਸਦਕੇ ਰਹੋ, ਹੱਸੋ ਖੇਡੋ,
ਜਿਹੜੀ ਵੀ ਚੀਜ਼ ਦੀ ਲੋੜ ਹੈਗੀ ਤੁਹਾਨੂੰ, ਮੈਨੂੰ ਕਹੋ, ਆਪਦੇ ਅੰਕਲ ਜੀ ਨੂੰ ਕਹੋ, ਹਨਾ, ਜਿਹੜੀ ਵੀ ਚੀਜ਼ ਲੈਣੀ ਹੋਈ।
ਠੀਕ ਹੈ ਪੁੱਤ? ਚੱਲ ਠੀਕ ਹੈ ਪਾਲੀ, ਇਹਨੂੰ ਨਮਾ ਧਵਾ ਦੇ ਤੇ ਮੈਂ ਮਾੜਾ ਜਿਹਾ ਬਾਜ਼ਾਰ ਹੋਇਆ ਵਾ, ਠੀਕ ਹੈ?
ਠੀਕ, ਜਾਇਓ ਜੀ। ਠੀਕ ਹੈ ਜੀ, ਚਲ ਠੀਕ ਪੁੱਤ, ਤੁਸੀਂ ਖਾਓ, ਮੈਂ ਆਈ ਹੈ।
ਚੱਲ ਠੀਕ ਹੈ, ਖਾ ਲੈ ਪੁੱਤ।
ਸੱਚੀ ਚੰਗੇ ਤਾਂ ਇਹ ਬਹੁਤ ਨੇ, ਪਰ ਕਿਤੇ ਆਪਣੇ ਨਾਲ ਪਹਿਲਾਂ ਵਾਲੀ ਨਾ ਬਣ ਜੇ। ਉਹਨੂੰ ਦੇਖ ਕੇ ਤਾਂ ਸਾਰੇ ਲੋਕਾਂ ਤੋਂ ਹੀ ਡਰ ਲੱਗਣ ਲੱਗ ਗਿਆ।
ਹਮ, ਪਰ ਜੇ ਉਹ ਇੱਥੇ ਆ ਗਏ ਫੇਰ?
ਨਾ ਨਾ, ਉਹ ਨਹੀਂ ਇੱਥੇ ਆਉਂਦੇ, ਤੂੰ ਯਾਦ ਨਾ ਕਰਿਆ ਕਰ ਜੋਤੀ, ਮੈਨੂੰ ਡਰ ਲੱਗਣ ਲੱਗ ਜਾਂਦਾ ਏ।
ਚੱਲ ਕੋਈ ਨਾ ਦੀਦੀ, ਤੂੰ ਖਾ ਲਾ।
ਖਾ ਲਾ ਤੂੰ, ਤੈਨੂੰ ਭੁੱਖ ਲੱਗੀ ਆ।
ਹੁਣ ਤਾਂ ਖੁਸ਼ ਹੈ ਤੂੰ?
ਹਾਂਜੀ, ਹੁਣ ਮੈਂ ਪੂਰੀ ਖੁਸ਼ ਹਾਂ ਜੀ।
ਤੈਨੂੰ ਕਿ
ਘਰੇ ਰੌਣਕ ਲੱਗ ਗਈ ਨੇ, ਕੁੜੀਆਂ ਆ ਗਈਆਂ ਦੋ। ਕਹਿੰਦੇ ਨੇ ਹੁੰਦੇ ਕੰਨਿਆ ਦੇਵੀ ਦਾ ਰੂਪ ਹੁੰਦੀਆਂ ਨੇ, ਉਹ ਚੀਜ਼ ਹੈ।
ਉਹ ਮੈਂ ਤੈਨੂੰ ਕਿਹਾ ਸੀ ਨਾ ਵੀ ਪ੍ਰਮਾਤਮਾ ਦੇ ਘਰੇ ਦੇਰ ਹੈ, ਅੰਧੇਰ ਨਹੀਂ ਹੈਗਾ। ਸ਼ਾਇਦ ਆਪਾਂ ਨੂੰ ਔਲਾਦ ਤਾਂ ਹੀ ਨਹੀਂ ਦਿੱਤੀ, ਆਪਾਂ ਨੂੰ ਇਹਨਾਂ ਦੀ ਸੇਵਾ ਰਲੀ ਹੋਈ ਸੀ।
ਗੱਲ ਸਹੀ ਹੈ ਜੀ। ਹਮ।
ਠੀਕ ਹੈ ਨਾ?
ਸਹੀ ਗੱਲ ਹੈ ਜੀ। ਇਹਨਾਂ ਦੇ ਕਰਮਾਂ 'ਚ ਆਪਣੇ ਘਰ ਦਾ ਖਾਣਾ ਪੀਣਾ ਸੀਗਾ, ਆਪਾਂ ਆਪਦੇ ਹੱਥਾਂ ਨਾਲ ਖਵਾਉਣਾ ਸੀ ਇਹਨਾਂ ਨੂੰ।
ਹਾਂ, ਸਹੀ ਗੱਲ ਹੈ। ਜੇ ਆਪਣੀ ਔਲਾਦ ਹੋ ਵੀ ਜਾਂਦੀ ਤੇ ਆਪਾਂ ਨੇ ਉੱਥੇ ਨਹੀਂ ਜਾਣਾ ਸੀ।
ਨਹੀਂ ਜਾਣਾ ਸੀ, ਗੱਲ ਸਹੀ।
ਇਹ ਤਾਂ ਤੂੰ ਮੰਨਦੀ ਹੈ ਨਾ ਗੱਲ?
ਹਾਂਜੀ,
ਇਹ ਤਾਂ ਸਭ ਉਹਦੇ ਰਾਹ ਬਣਾਏ ਹੋਏ ਨੇ।
ਇਹ ਤਾਂ ਪਰਮਾਤਮਾ ਨੇ ਕਹਿੰਦੇ ਹੁੰਦੇ ਰਾਹ ਦਿੱਤਾ ਇੱਕ, ਕੀ ਪਤਾ ਇਹਨਾਂ ਦੇ ਕਰਮਾਂ ਨਾਲ ਕੋਈ ਆਪਣੇ ਭਾਗ ਹੀ ਖੁੱਲ ਜਾਣ।
ਸਿਰਫ ਇੱਕ ਅਹ, ਕਹਿੰਦੇ ਨੇ ਉਹ ਇਹਨਾਂ ਦੇ ਕਰਮ ਨੇ ਗਾਹਾਂ ਤੇ ਆਪਣੇ ਕਰਮ ਨੇ।
ਹਾਂ
ਚੱਲ ਹੁਣ ਨਾ ਬਾਹਲਾ ਨਾ ਹੋ ਕਰੀ ਤੇ ਉਹਨਾਂ ਦਾ ਮਨ ਲਾ ਕੇ ਰੱਖੀ।
ਹਾਂ, ਮੈਂ ਕਹਿ ਰਹੀ ਸੀ ਖਾਣ ਨੂੰ ਸ਼ਾਮ ਨੂੰ ਸਬਜ਼ੀ ਸੁਬਜੀ ਕੀ ਬਣਾਈਏ?
ਕੋਈ ਗੱਲ ਨਹੀਂ, ਉਹ ਤਾਂ ਮੈਂ ਲੈ ਆਉਂਗਾ, ਪਰ ਉਹਨਾਂ ਵਾਸਤੇ ਮੈਂ ਕੱਪੜਾ ਲੀੜਾ ਵੀ ਲੈ ਆਉਂਗਾ ਕੋਈ, ਹਨਾ?
ਹਾਂ ਹਾਂ, ਸੂਟ ਲਿਆਈ ਉਹਨਾਂ ਵਾਸਤੇ, ਵਿਚਾਰੀਆਂ ਵਾਸਤੇ। ਮੈਂ ਕਹਿਣ ਹੀ ਲੱਗੀ ਤੀ ਸੋਨੂੰ ਵੀ ਉਹਨਾਂ ਵਾਸਤੇ ਕੱਪੜਾ ਲੈ।
ਉਹ ਉਹਨਾਂ ਕੋਲ ਬਣਾਉਂਗਾ। ਉਹ ਸਾਡੇ ਸੂਟ ਦੇਖੇ ਸੀ ਤੈਨੇ ਉਹਨਾਂ ਦੇ, ਹਨਾ, ਕਿੰਨੇ ਖਰਾਬ ਹੋਏ ਪਏ ਸੀ।
ਹਾਂ ਲਿਆ ਦੇ। ਉੱਥੇ ਨਾ ਸੀਏ ਸਿਲਾਈ ਮਿਲ ਜਾਂਦੇ ਹੁੰਦੇ ਨੇਗੇ ਇਹਨਾਂ ਦੇ ਨਾਪ ਦੇ।
ਅੱਛਾ,
ਮੈਂ ਇਹਨਾਂ ਤੋਂ ਨਾਪ ਪੁੱਛ ਕੇ ਦੱਸਦਾ ਨਹੀਂ ਫਿਰ ਨਾ ਸੀਏ।
ਨਾ ਨਾ, ਇਹਨਾਂ ਨੂੰ ਕੁਛ ਨਾ ਪੁੱਛੀ, ਮੈਂ ਆਪਦੇ ਹਿਸਾਬ ਨਾਲ ਹੀ ਲੈ ਆਉਂਗਾ।
ਚੱਲ ਠੀਕ ਹੈ ਜੀ, ਚੰਗਾ ਜੀ, ਠੀਕ ਹੈ ਜੀ,
ਉਹਨਾਂ ਨੂੰ ਮੈਂ ਦੱਸ ਦੂੰਗਾ। ਠੀਕ ਹੈ? ਚੱਲ ਠੀਕ ਹੈ, ਤੂੰ ਉਹਨਾਂ ਨੂੰ ਕਹਿ ਦੇ ਨਵਾ ਧਵਾ ਦੇ।
ਠੀਕ ਹੈ ਜੀ।
ਠੀਕ ਹੈ? ਸੁਰਤ ਆ ਜਾਊ ਉਹਨਾਂ ਨੂੰ ਮੜੀ ਜੀ।
ਮੈਂ ਨਮਾਉਣੀ ਉਹਨਾਂ ਨੂੰ। ਕੋਈ ਨਹੀਂ ਕੋਈ ਨਹੀਂ ਜੀ, ਤੁਸੀਂ ਟੈਨਸ਼ਨ ਨਾ ਲਓ ਜੀ, ਮੈਂ ਆਪਣੇ ਆਪ ਦੇਖ ਲਊ।
ਹਾਂ, ਰੋਟੀ ਰੋਟੀ ਬਣਾ ਕੇ ਖਵਾ ਦੇ।
ਠੀਕ ਹੈ ਜੀ, ਚੰਗਾ ਜੀ।
ਚੱਲ ਠੀਕ ਹੈ ਫਿਰ। ਹਾਂ।
ਆ ਵੀ ਪ੍ਰਮਾਤਮਾ ਨੇ ਉਹ ਸੋਹਣੀ ਸੁਣੀ ਆ ਸਾਡੀ, ਜਾਣੀ ਕਿ ਐ ਲੱਗ ਰਿਹਾ ਜਿਵੇਂ ਘਰ 'ਚ ਕੋਈ ਲਹਿਦੀ ਖੁਸ਼ੀ ਜੀ ਆ ਗਈ ਹੁੰਦੀ ਆ। ਇੰਨਾ ਚਾਅ ਹੋ ਰਿਹਾ ਮੈਨੂੰ ਤਾਂ ਬਹੁਤ ਜ਼ਿਆਦਾ, ਹਾਏ, ਇੰਨੀ ਖੁਸ਼ੀ ਅੱਜ ਤਾਂ ਮੈਨੂੰ ਕਿ ਹੱਦ ਤੋਂ ਜ਼ਿਆਦਾ। ਇਹ ਮੇਰੇ ਮਾਲਕਾ ਸੱਚੇ ਪਾਤਸ਼ਾਹ ਐਂ ਖੁਸ਼ੀ ਬਣਾਈ ਰੱਖੀ ਸਾਡੀ।
ਜੋਤੀ, ਹੁਣ ਤਾਂ ਠੀਕ ਆ ਨਾ?
ਹਾਂ ਦੀਦੀ, ਹੁਣ ਤਾਂ ਠੀਕ ਆ, ਵਧੀਆ। ਆਪਾਂ ਰੋਟੀ ਰੂਟੀ ਖਾ ਲਈ ਨਾ, ਤਾਂ ਕਰਕੇ ਚੱਕਰ ਜਿਹੇ ਹਟ ਗਏ। ਨਾਲੇ ਹੁਣ ਤਾਂ ਨਹਾ ਨੂੰ ਵੀ ਲਏ, ਹੁਣ ਤਾਂ ਫਰਕ ਆਗਾ।
ਉਹ ਚੱਕਰ ਤਾਂ ਨਾ ਭੁੱਖ ਨਾਲ ਹੀ ਆਉਂਦੇ ਸੀ,
ਹਾਂ।
ਪਤਾ ਨਹੀਂ ਸੀ ਕਿ ਐਵੇਂ ਭੁੱਖ ਵੀ ਕੱਟਣੀ ਪਊ। ਕੋਈ ਨਾ, ਤੂੰ ਫਿਕਰ ਨਾ ਕਰੀ, ਹੌਲੀ ਹੌਲੀ ਨਾ ਸਭ ਕੁਝ ਸੈੱਟ ਹੋ ਜਾਊਗਾ, ਠੀਕ ਆ?
ਹਮ, ਤੇ ਹੁਣ ਦੀਦੀ ਆਪਾਂ ਇੱਥੇ ਹੀ ਰਵਾਂਗੇ?
ਹੂੰ ਜਦੋਂ ਤੱਕ ਆਪਣਾ ਕੋਈ ਘਰ-ਬਾਰ ਨਹੀਂ ਬਣਦਾ, ਉਹਨਾਂ ਟਾਈਮ ਤਾਂ ਇੱਥੇ ਹੀ ਰਹਿਣਾ ਪਊਗਾ। ਤੇ ਜੋਤੀ, ਆਪਣੇ ਮੂੰਹ ਨੂੰ ਨਾ ਕੰਟਰੋਲ 'ਚ ਰੱਖੀ, ਕਿਸੇ ਨੂੰ ਕੋਈ ਗੱਲ ਨਹੀਂ ਦੱਸਣੀ ਵੀ ਆਪਣੇ ਨਾਲ ਪਹਿਲਾਂ ਕੀ ਹੋਇਆ ਏ।
ਕਿਹੜੀ?
ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਐਵੇਂ ਆਪਣਾ ਮਜ਼ਾਕ ਬਣ ਜਾਊਗਾ। ਨਾਲੇ ਕੀ ਪਤਾ ਇਹ ਕੌਣ ਨੇ ਤੇ ਕਿਵੇਂ ਦੇ ਆ, ਆਪਾਂ ਇਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੇ। ਕੋਈ ਵੀ ਗੱਲ ਨਹੀਂ ਦੱਸਣੀ, ਤੂੰ ਸਮਝਦੀ ਆ ਨਾ?
ਹੂੰ, ਨਹੀਂ ਦੱਸਦੀ ਦੀਦੀ, ਕੋਈ ਗੱਲ ਨਹੀਂ ਦੱਸਦੀ ਹੈਗੀ।
ਜੋਤੀ, ਐਸੇ ਇਹ ਚੰਗੇ ਵੀ ਆ, ਇਹਨਾਂ ਨੇ ਆਪਣਾ ਢਿੱਡ ਭਰਿਆ ਹੈ ਨਾ।
ਹੂੰ।
ਜਦ ਇਹ ਕੋਈ ਕੰਮ ਕਰਦੇ ਨੇ ਤਾਂ ਆਪਣਾ ਵੀ ਹੱਕ ਬਣਦਾ ਇਹਨਾਂ ਨਾਲ ਕੰਮ 'ਚ ਹੱਥ ਵਟਾਉਣ ਦਾ। ਆਪਾਂ ਇਹਨਾਂ ਨਾਲ ਕੰਮ ਕਰਾ ਦਿਆ ਕਰਾਂਗੇ, ਠੀਕ ਆ?
ਹਾਂ, ਹੁਣ ਤਾਂ ਆਪਾਂ ਠੀਕ ਹੈ, ਕੰਮ ਕਰਾਈਏ ਫਿਰ।
ਚੱਲ ਆ ਜਾ, ਆਪਾਂ ਕੰਮ ਕਰਦੇ ਹਾਂ। ਆਂਟੀ, ਲਿਆ, ਅਸੀਂ ਝਾੜੂ ਲਾ ਦਾਂਗੇ।
ਕੋਈ ਨਹੀਂ ਪੁੱਤ, ਮੈਂ ਝਾੜੂ ਲਾ ਲੂੰਗੀ।
ਕੋਈ ਨਾ, ਮੈਂ ਲਾ ਦੂੰਗੀ।
ਨਹੀਂ ਨਹੀਂ ਪੁੱਤ, ਤੁਸੀਂ ਆਰਾਮ ਕਰੋ, ਮੈਂ ਆਪੇ ਝਾੜੂ ਲਾ ਲੂੰਗੀ।
ਨਾ ਨਾ ਆਂਟੀ।
ਨਹੀਂ, ਕੋਈ ਨਾ ਆਂਟੀ, ਅਸੀਂ ਲਾ ਦਿੰਦੇ ਹਾਂ, ਤੁਸੀਂ ਝਾੜੂ ਫੜਾ ਦਿਓ।
ਨਹੀਂ ਨਹੀਂ, ਮੈਂ ਆਪੇ ਲਾ ਲਾ ਲੂੰਗੀ ਮੈਂ।
ਨਾ ਨਾ, ਕੋਈ ਨਾ, ਤੁਸੀਂ ਬਹਿ ਜਾਓ, ਆਰਾਮ ਕਰ ਲਓ। ਜੋਤੀ, ਤੇ ਰਸੋਈ 'ਚ ਜਾ ਕੇ ਭਾਂਡੇ ਭੁੰਡੇ ਮਾਂਜ ਦੀ।
ਨਹੀਂ ਪੁੱਤ, ਮੈਂ ਤੁਹਾਨੂੰ ਕੰਮ ਵਾਸਤੇ ਨਹੀਂ ਲਿਆਈ ਵੀ ਤੁਸੀਂ ਮੇਰੇ ਨਾਲ ਕੰਮ ਕਰੋ। ਬਸ ਤੁਸੀਂ ਮੇਰੇ ਵਿਹੜੇ ਫਿਰਦੇ ਸੋਹਣੇ ਲੱਗੋਗੇ ਬਸ।
ਨਹੀਂ ਆਂਟੀ, ਅਸੀਂ ਆਪੇ ਕਰ ਦਾਂਗੇ, ਤੁਸੀਂ ਬਹਿ ਜਾਓ, ਕੋਈ ਨਾ।
ਪੁੱਤ, ਮੈਂ ਤੁਹਾਨੂੰ ਕੰਮ ਵਾਸਤੇ ਨਹੀਂ ਤੁਹਾਨੂੰ ਲੈ ਕੇ ਆਈ ਮੈਂ, ਤੁਸੀਂ ਮੇਰੇ ਨਾਲ ਕੰਮ ਕਰੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਅ, ਐਵੇਂ ਨਾ ਸਾਨੂੰ ਬਹਿਣਾ ਔਖਾ ਜਿਹਾ ਲੱਗਦਾ ਏ, ਨਾਲੇ ਸਾਡਾ ਦਿਲ ਲੱਗ ਜੂਗਾ। ਜਾ ਜੋਤੀ।
ਪਾਲੀ।
ਹਾਂਜੀ ਹਾਂਜੀ, ਆ ਜਾਓ ਜੀ।
ਲੈ ਪਾਲੀ,
ਇਹ ਕੀ ਹੈ ਜੀ?
ਇਹਨਾਂ ਵਾਸਤੇ ਸੂਟ ਲੈ ਕੇ ਆਇਆ।
ਲੈ ਪੁੱਤ, ਜੋਤੀ।
ਸਿਉਂਤੇ ਹੋਏ ਨੇ।
ਲੈ ਸੀਏ ਸਿਲਾਈ ਸੂਟ ਨੇ ਪੁੱਤ।
ਹਾਂ, ਜੇ ਕੋਈ ਮਾੜਾ ਮੋਟਾ ਨਾ ਖੁੱਲਾ ਪੀੜਾ ਹੋਇਆ ਤੂੰ ਠੀਕ ਕਰ ਦੀ।
ਜੋਤੀ।
ਜੋਤੀ।
ਹਾਂ, ਮੈਂ ਕਰ ਦੂੰਗੀ ਜੀ।
ਜੋਤੀ ਕਿੱਥੇ ਆ?
ਸੋਹਣੇ ਪੁੱਤ, ਅ- ਰਸੋਈ ਚ ਭਾਂਡੇ ਮਾਂਜਣ ਲੱਗ ਗਏ ਤੇ ਇਹ ਕਹਿੰਦੇ ਅਸੀਂ ਕੰਮ ਕਰਨੇ ਹੈਗਾ।
ਬਹੁਤ ਸੋਹਣੇ ਨੇ।
ਉਹ ਤਾਂ ਐ ਕਰੋ, ਤੁਸੀਂ ਆ ਕੱਪੜੇ ਬਦਲ ਲਓ ਤੇ
ਹਾਂ, ਝਾੜੂ ਮੈਨੂੰ ਫੜਾ ਦਿਓ।
ਨਾ ਨਾ, ਮੈਂ ਲਾ ਦੂੰਗੀ।
ਉਹ ਕੋਈ ਨਾ ਪੁੱਤ।
ਕੋਈ ਨਹੀਂ ਪੁੱਤ, ਤੁਸੀਂ ਕੱਪੜੇ ਬਦਲੋ, ਆਹੋ, ਤਿਆਰ ਹੋ, ਸੋਹਣੀ ਸੋਹਣੀ ਬਣ ਜਾਓ, ਸੋਹਣੀ ਸੋਹਣੀ ਬਣ ਕੇ ਘੁੰਮੋ ਵਿਹੜੇ ਚ, ਠੀਕ ਹੈ?
ਹਾਂ, ਸੋਹਣੇ ਸੋਹਣੇ ਬਣ ਜਾਓ।
ਠੀਕ ਹੈ, ਜਾ ਭੱਜ ਜਾ ਭੱਜ ਜਾ।
ਜਾ ਪੁੱਤ।
ਉਧਰਲੀ ਸਾਈਡ ਬਾਥਰੂਮ ਹੈ। ਕਹਿੰਦੀਆਂ ਸਾਡਾ ਜੀ ਨਹੀਂ ਲੱਗਦਾ, ਅਸੀਂ ਝਾੜੂ ਕੰਮ ਕਰਾ ਦਿੰਦੇ ਆ, ਝਾੜੂ ਝੂੜੂ ਲਵਾ ਦਿੰਦੇ ਆ, ਭਾਂਡੇ ਮਾਂਜ ਦਿੰਦੇ ਆ।
ਲੈ, ਹੁਣ ਆਪਾਂ ਕੰਮ ਵਾਸਤੇ ਥੋੜਾ ਲੈਂਦੀਆਂ ਨੇ ਇਹ।
ਮੈਂ ਕਿਹਾ ਹੈਗਾ ਮਾਸੀ ਕੰਮ ਵਾਸਤੇ ਨਹੀਂ ਸੋਨੂੰ ਪੁੱਤ ਲਿਆ, ਤੁਸੀਂ ਮੇਰੇ ਵਿਹੜੇ ਫਿਰਦੇ ਰਹੋ, ਮੈਨੂੰ ਇੰਨੀ ਖੁਸ਼ੀ ਬਹੁਤ ਹੈਗੀ।
ਚੱਲ ਵਧੀਆ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਵਿਹੜੇ 'ਚ ਫਿਰਦੀਆਂ, ਹੈਨਾ?
ਹਾਂ, ਬਾਕੀ ਤਿਆਰ ਹੋ ਜਾਣਗੀਆਂ, ਇਦੋਂ ਜ਼ਿਆਦਾ ਸੋਹਣੀਆਂ ਲੱਗਣਗੀਆਂ।
ਹਾਂ, ਚੱਲ ਕੋਈ ਗੱਲ ਨੀ। ਚੱਲ ਠੀਕ ਹੈ ਤੂੰ।
ਰੂਹ ਖੁਸ਼ ਹੋ ਗਈ ਦੇਖ ਕੇ ਕੁੜੀਆਂ ਨੂੰ ਸੱਚੀ।
ਹਾਂ, ਚਾਹ ਬਣਾ ਦੇ ਚੰਗਾ, ਮੈਂ ਬੈਠ।
ਠੀਕ ਹੈ ਜੀ, ਮੈਂ ਬਣਾਉਣੀ ਆ ਚਾਹ ਜੀ।
ਹਲੋ ਜੀ।
ਆ ਤੂੰ ਕਿਉਂ ਮੂੰਹ ਐ ਕਰ ਰੱਖਿਆ? ਹੁਣ ਤਾਂ ਖੁਸ਼ ਹੋ ਜਾ।
ਖੁਸ਼ ਤਾਂ ਮੈਂ ਬਹੁਤ ਹਾਂ ਜੀ, ਹਰ ਇੱਕ ਗੱਲ ਦਾ ਦੁੱਖ ਹੈਗਾ ਜਦੋਂ ਇਹ ਕੁੜੀਆਂ ਮੈਨੂੰ ਆਂਟੀ ਕਹਿੰਦੀਆਂ ਨੇਗੀਆਂ,
ਅੱਛਾ, ਉਹ ਚੱਲ ਕੋਈ ਨਾ, ਹੌਲੀ ਹੌਲੀ ਸਭ ਕੁਝ ਬਦਲ।
ਬਾਲਾ ਮਨ ਦੁਖੀ ਹੋ ਜਾਂਦਾ ਹੈਗਾ।
ਉਹ ਮੈਂ ਮੰਨਦਾ ਤੇਰੇ ਅੰਦਰ ਵੀ ਰੀਝ ਹੈ ਵੀ ਮੈਨੂੰ ਕੋਈ ਮਾਂ ਕਹਿਣ ਵਾਲਾ ਹੋਵੇ। ਉਹ ਕੋਈ ਨਾ, ਤੂੰ ਮਾਂ ਬਣ,
ਹਾਂਜੀ, ਤੁਹਾਡਾ ਫੋਨ ਬੋਲੀ ਜਾਂਦਾ।
ਤੂੰ ਉਹਨਾਂ ਨੂੰ ਮਾਂ ਬਣ ਕੇ ਦਿਖਾ। ਹੈ, ਮਾਂ ਤਾਂ ਆਪੀ ਕਹਿਣ ਲੱਗ ਜਾਣਗੀਆਂ, ਮਾਂ ਵਾਲਾ ਪਿਆਰ ਦੇ ਉਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹੈਲੋ, ਹਾਂ ਮੇਜਰਾ, ਸੌਂ ਖਾ ਸੱਚੀ ਭਾਈ, ਫੇਰ ਤਾਂ ਵਧਾਈਆਂ ਨੇ ਤੈਨੂੰ ਵੀ। ਅੱਛਾ, ਕਦੋਂ? ਚੱਲ ਇਹ ਤਾਂ ਬਾਲਾ ਵਧੀਆ ਹੋ ਗਿਆ, ਰੱਬ ਨੇ ਸੁਣ ਲਈ ਜਿਹੜੀ। ਠੀਕ ਹੈ, ਕਿੰਨਾ ਡੇਢ? ਅੱਛਾ ਠੀਕ ਹੈ ਠੀਕ ਹੈ, ਚੱਲ ਠੀਕ ਹੈ। ਆਹ ਖੁਸ਼ਖਬਰੀ ਮੈਂ ਘਰੇ ਵੀ ਦੱਸਦਾ।
ਕੀ ਹੋ ਗਿਆ ਜੀ?
ਠੀਕ ਹੈ ਠੀਕ ਹੈ ਠੀਕ ਹੈ, ਧੰਨਵਾਦ।
ਖੁਸ਼ਖਬਰੀ ਕੀ ਹੋ ਗਿਆ ਜੀ?
ਉਹ ਜਿਹੜਾ ਮੇਜਰ ਨਹੀਂ ਹੈਗਾ ਆਪਣੇ ਨਾਲ ਲੱਗਵਾ ਪੈਲੀ ਹੈ ਜਿਨ੍ਹਾਂ ਦੀ, ਓਏ ਇੱਕ ਤਾਂ ਮੇਜਰ ਕੀ, ਇੱਕ ਉਹ ਬੰਤ ਕੀ ਜ਼ਮੀਨ ਆ, ਇਹ ਇਕੱਠੀ ਲੱਗਦੀ ਆ ਆਪਣੀ ਸਾਰਾ ਤੱਕ।
ਹਾਂਜੀ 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 ਹਾਂਜੀ, ਆਪਣੇ ਕਿੱਲੇ ਨਾਲ।
ਹਾਂ, ਉੱਥੋਂ ਦੀ ਹਾਈਵੇ ਨਿਕਲ ਰਿਹਾ, ਆਪਣੀ ਜ਼ਮੀਨ ਉਹ ਸੜਕ ਵਾਲੇ ਲੈਣਗੇ ਤੇ ਮੂੰਹ ਮੰਗਿਆ ਕੀਮਤ ਨਾਲ।
ਹੂੰ ਹੈਂ ਸੱਚੀ?
ਸੱਚੀ ਆਪਣੀ ਤਾਂ ਐ ਮੰਨ ਕੇ ਚੱਲ, ਜ਼ਿਆਦਾ ਤਾਂ ਨਹੀਂ ਕਹਿੰਦਾ, ਘੱਟੋ ਘੱਟ ਅੱਸੀ ਨੱਬੇ ਲੱਖ ਚ ਜਾਊਗੀ,
ਹਾਏ ਰੰਗ ਲੱਗ, ਅੱਛਾ ਸ਼ੁਕਰ ਹੈ ਪ੍ਰਮਾਤਮਾ ਤੇਰਾ।
ਚਾਹੇ ਦਸ ਕਿੱਲੇ ਲੈ ਲਈ ਉਦੋਂ ਬਾਅਦ।
ਹੈਂ, ਇਹ ਕੁੜੀਆਂ ਦੇ ਕਰਮ ਵਾਲੇ ਪੈਰ ਨੇ ਕਿ ਸੱਚੀ
ਹਾਂ ਸੱਚੀ ਗੱਲ ਹੈ, ਕਹਿੰਦੇ ਹੁੰਦੇ ਨਾ ਵੀ ਜੇ ਦਿਲ ਨਾਲ ਕਰੀਏ ਤਾਂ ਰੱਬ ਦੇਖਦਾ।
ਸੱਚੀ ਇਹਨਾਂ ਦਾ ਹੁਣ ਸੱਚੇ ਮਾਂ ਪਿਓ ਬਣ ਕੇ ਦਿਖਾਵਾਂਗੇ। ਜੇ ਕਿਤੇ ਇਹ ਨਾ ਸੋਚਣ ਵੀ ਸਾਡਾ ਮਾਂ ਪਿਓ ਨਹੀਂ ਹੈਗਾ, ਇਹਨਾਂ ਨੂੰ ਇਹ ਕਿਹਾ ਕਰਾਂਗੇ ਵੀ ਹਮੇਸ਼ਾ ਜਿਹੜਾ ਕੋਈ ਪੁੱਛੇ ਨਾ ਵੀ ਮੇਰਾ ਮਾਂ ਵੀ ਹੈਗੀ, ਮੇਰੇ ਪਿਓ ਵੀ ਹੈਗਾ, ਵੀ ਬਸ ਇਹੀ ਗੱਲ ਕਹਿਣੀ ਆ ਤੁਹਾਨੂੰ ਦੋਵਾਂ ਭੈਣਾਂ ਨੇ।
ਹਾਂ ਸਹੀ ਗੱਲ ਹੈ,
ਕਰਮ ਵਾਲੇ ਪੈਰ ਨੇ ਇਹਨਾਂ ਦੇ ਦੋਵਾਂ ਕੁੜੀਆਂ ਦੇ।
ਸੱਚੀ ਗੱਲ ਹੈ, ਪਰਮਾਤਮਾ ਹੈਗਾ ਭਾਈ।
ਹੈਗਾ ਸੱਚੀ ਕਹਿੰਦੇ ਆ। ਉਹ ਤਿਆਰ ਹੋਣ ਗਈਆਂ ਨੇ, ਆਈਆਂ ਨਹੀਂ ਹੈਗੀਆਂ ਹਜੇ, ਖੁਸ਼ਖਬਰੀ ਦੇ ਦਈਏ ਉਹਨਾਂ ਨੂੰ ਵੀ।
ਚੱਲ ਇੱਕ ਗੱਲ ਧਿਆਨ ਰੱਖੀ, ਇਹ ਸੋਚ ਕੇ ਨਾ ਪਿਆਰ ਕਰੀ ਵੀ ਉਹ ਕਰਮ ਵਾਲੀਆਂ ਨੇ, ਸਾਡੇ ਕੋਲ ਜ਼ਮੀਨ ਆ ਗਈ, ਸਾਡੇ ਕੋਲ ਪੈਸਾ ਆ ਗਿਆ, ਸਮਝ ਆ ਗਈ, ਪਰ ਤੈਨੇ ਮਾਂ ਬਣ ਕੇ ਦਿਖਾਉਣਾ, ਉਹ ਵੀ ਦਿਲੋਂ।
ਹਾਂਜੀ। ਨਹੀਂ ਹਾਂਜੀ ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ ਹਾਂਜੀ ਜ਼ਰੂਰ ਜੀ।
ਹਾਂ
ਚਲੋ ਫਿਰ ਹੁਣ ਤੁਸੀਂ ਉਧਰ ਮੇਜਰ ਕੇ ਜਾ ਕੇ ਆਉਂਦੇ ਹੋ?
ਹਾਂ, ਮੈਂ ਚਾਹ ਪੀ ਕੇ ਮੈਨੂੰ ਬੁਲਾਇਆ ਉਹਨਾਂ ਨੇ, ਪੰਚਾਇਤ ਇਕੱਠੀ ਹੋਈ ਬੈਠੀ ਆ।
ਜਾਇਓ ਜੀ, ਜਾਇਓ ਜਾਇਓ ਫਿਰ ਛੇਤੀ ਵਗ ਜਾਓ। ਚਲ ਆਇਆਂ ਨੂੰ ਵਧੀਆ ਜਿਹਾ ਪ੍ਰਸ਼ਾਦ ਬਣਾਉਂਦੇ ਆਗੇ ਸੂਜੀ ਦਾ ਅੱਜ,
ਹਾਂ,
ਪਰਮਾਤਮਾ ਨੇ ਐਡੀ ਵੱਡੀ ਖੁਸ਼ੀ ਦਿੱਤੀ।
ਨਾਲੇ ਸਵੇਰੇ ਗੁਰੂ ਘਰ ਜਾ ਕੇ ਆਵਾਂਗੇ।
ਹਾਂਜੀ ਜ਼ਰੂਰ ਜੀ।
ਚਲੋ ਆ ਕੀ ਪੀਣਾ ਚਾਹ ਮੈਂ। ਠੀਕ ਹੈ।
ਚਲੋ ਠੀਕ ਹੈ ਜੀ, ਚੰਗਾ ਜਾਇਓ ਜੀ।
ਹਾਂ
ਲੈ ਇਹ ਵੀ ਸੋਹਣੀ ਸੁਣ ਲਈ ਰੱਬ ਨੇ ਸਾਡੀ, ਇੱਕ ਖੁਸ਼ੀ ਹੋਰ ਹੈ। ਇੰਨੀ ਸੋਹਣੀ ਪਰਮਾਤਮਾ ਹਮੇਸ਼ਾ ਬਸ ਸਾਡੀ ਐਂ ਸੁਣੀ ਚੱਲੀ, ਬਸ ਸਾਨੂੰ ਐਂ ਤਰੱਕੀਆਂ ਬਖਸ਼ੀ ਚੱਲੀ ਸਤਿਗੁਰੂ ਨਾਨਕ। ਆ ਗਈ ਪੁੱਤ?
ਹਾਂ ਆਂਟੀ, ਸਹੀ ਆ ਗਈ। ਕੀ ਹੋ ਗਿਆ?
ਕੁਛ ਨਹੀਂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਦੀ ਸੀਗੀ।
ਦੱਸੋ ਕੀ ਗੱਲ ਕਰਨੀ ਆ?
ਗੱਲ ਉਹ ਆ ਗਏ ਤੁਹਾਡੇ ਅੰਕਲ ਜੀ ਵੀ,
ਫਿਰ ਗ- ਕੋਈ ਨਾ, ਅੰਕਲ ਆ ਗਿਆ ਤਾਂ ਫਿਰ ਕੀ, ਗੱਲ ਤਾਂ ਦੱਸੋ।
ਉਹੀ ਦੱਸ ਦੇਣਗੇ ਕੀ ਗੱਲ ਹੈਗੀ। ਆ ਗਏ ਜੀ?
ਹਾਂ, ਕਿੰਨੇ ਸੋਹਣੇ ਲੱਗਦੇ ਨੇ ਨਾ।
ਹਾਂਜੀ ਹਾਂਜੀ, ਸੋਹਣੇ ਲੱਗ ਰਹੇ ਨੇ ਜੀ।
ਚਲ ਖੁਸ਼ ਰਹੋ ਧੀਏ। ਤੁਹਾਨੂੰ ਇੱਕ ਖੁਸ਼ਖਬਰੀ ਦੱਸਦਾ ਮੈਂ।
ਖੁਸ਼ਖਬਰੀ?
ਹਾਂ,
ਤੁਰਾਂ ਨੂੰ ਹੋ ਜਾ ਪੁੱਤ,
ਕੀ ਖੁਸ਼ਖਬਰੀ?
ਆਪਣੀ ਨਾ ਆਪਣੇ ਕੋਲ ਦੋ ਕਿੱਲੇ ਜ਼ਮੀਨ ਦੇ ਸੀਗੇ, ਜਿਹਦੇ ਵਿੱਚੋਂ ਡੇਢ ਕਿੱਲਾ ਉੱਥੋਂ ਦੀ ਹਾਈਵੇ ਨਿਕਲਣਾ ਤੇ ਆਪਾਂ ਨੂੰ ਘੱਟੋ ਘੱਟ ਨੱਬੇ ਲੱਖ ਰੁਪਇਆ ਮਿਲਣਾ ਉਹ ਹਾਈਵੇ ਦਾ।
ਨਾ,
ਪੈਸੇ ਮਿਲਣਗੇ ਪੁੱਤ ਹੁਣ ਆਪਾਂ ਨੂੰ।
ਇਹਦਾ ਤੁਸੀਂ ਪੁੱਤ ਕਰਮਾਂ ਵਾਲੇ ਹੋ, ਜੇ ਤੁਸੀਂ ਸਾਡੇ ਘਰੇ ਪੈਰ ਪਾਇਆ ਤਾਂ ਜਾ ਕੇ ਰੱਬ ਨੇ ਸਾਡੀ ਸੁਣੀ।
ਫਿਰ ਪੁੱਤ ਜੋ ਮੰਗੋਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ, ਜਿਹੜੀ ਚੀਜ਼ ਤੇ ਹੱਥ ਰੱਖੋਗੇ ਉਹੀ ਲੈ ਕੇ ਦੇਵਾਂਗੇ ਅਸੀਂ।
ਕੋਈ ਨਾ ਕੋਈ ਨਾ।
ਪੜ੍ਹਨਾ ਚਾਹੋਗੇ ਅੱਗੇ ਪੜ੍ਹ ਵੀ ਸਕਦੇ ਹੋ ਪੁੱਤ, ਕੁਛ ਲੱਗਣਾ ਚਾਹੋਗੇ ਅਸੀਂ ਉਹ ਵੀ ਲਵਾਵਾਂਗੇ।
ਧੀਏ, ਤੈਨੂੰ ਇੱਕ ਗੱਲ ਕਹਿਣੀ ਸੀ, ਸ਼ਾਇਦ ਇਹ ਲੁਕੋ ਰਹੀ ਹੈ।
ਕੀ ਗੱਲ?
ਕੀ ਗੱਲ?
ਬਸ ਇੱਕ ਤੁਹਾਡੇ ਮੂਹਰੇ ਅਰਜ਼ ਹੈ, ਜੇ ਛੋਟੀ ਜਿਹੀ ਪੂਰੀ ਕਰ ਦੋ।
ਹਾਂਜੀ, ਕੋਈ ਨਾ, ਅਸੀਂ ਸਾਰੇ ਕੰਮ ਆਪੇ ਕਰ ਲਿਆ ਕਰਾਂਗੇ।
ਤੁਸੀਂ ਨਾ ਨਹੀਂ ਪੁੱਤ, ਕੰਮ ਦੀ ਗੱਲ ਨਹੀਂ ਹੈਗੀ, ਤੁਸੀਂ ਤਾਂ ਉਹਦੇ ਬੈਠੋ ਤੇ ਖਾਓ, ਹੋਰ ਕੁਛ ਨਹੀਂ ਚਾਹੀਦਾ ਸਾਨੂੰ। ਬਸ ਘਰੇ ਹੱਸਦੇ ਖੇਡਦੇ ਰਹੋ। ਬਸ ਇਕੱਲਾ ਤੁਸੀਂ ਨਾ ਇਹਨੂੰ ਆਂਟੀ ਨਾ ਕਹੋ, ਮੰਮੀ ਕਹਿ ਕੇ ਬੁਲਾ ਲਿਆ ਕਰੋ। ਇਹ ਆਹ ਤਰਸੀ ਪਈ ਹੈ ਮੰਮੀ ਕਹਾਉਣ ਤੋਂ,
ਕੋਈ ਨਹੀਂ, ਸਾਨੂੰ ਤਾਂ ਆਪ ਮਾਂ ਕਹਿਣ ਤੋਂ
ਤੇ ਮੈਨੂੰ ਬਾਪੂ।
ਚਾਹੇ ਬੇਬੇ ਕਹਿ ਦਿਆ ਕਰੋ ਇਹਨਾਂ ਨੂੰ ਬਾਪੂ, ਠੀਕ ਹੈ, ਪਰ ਆਂਟੀ ਅੰਕਲ ਨਾ ਕਿਹਾ ਕਰੋ ਸਾਨੂੰ, ਠੀਕ ਹੈ?
ਸਾਡਾ ਵੀ ਦਿਲ ਤਰਸਿਆ ਪਿਆ।
ਫਿਰ ਅਗਲਾ ਕਹੇ ਖਾਨੀ ਬਗਾਨੀਆਂ ਨੇ ਤਾਂ ਕਰਕੇ।
ਨਹੀਂ ਨਹੀਂ, ਸਾਡਾ ਤਾਂ ਆਪ ਜੀ ਕਰਦਾ ਸੀ ਵੀ ਅਸੀਂ ਤੁਹਾਨੂੰ ਮਾਂ ਕਹੀਏ।
ਪਰ ਕਿਸੇ ਨੂੰ ਇੱਕ ਗੱਲ ਹੋਰ ਹੈ ਪੁੱਤ, ਕਿਸੇ ਨੂੰ ਇਹ ਨਾ ਦੱਸਿਓ ਵੀ ਤੁਸੀਂ ਸਾਡੀਆਂ ਕੁੜੀਆਂ ਨਹੀਂ ਹੈਗੀਆਂ, ਠੀਕ ਹੈ? ਕਿਸੇ ਨੂੰ ਵੀ ਨਹੀਂ ਦੱਸਣਾ ਵੀ ਸਾਨੂੰ ਅਸੀਂ ਕਿੱਥੋਂ ਆਏ ਹਾਂ, ਕਿਵੇਂ ਆਏ ਹਾਂ। ਬਸ ਐਂ ਕਹਿ ਦਿਓ ਸਾਡੇ ਬੇਬੇ ਬਾਪੂ ਨੇ ਇਹ, ਠੀਕ ਹੈ?
ਬਸ ਠੀਕ ਆ।
ਹਾਂ, ਕਿਸੇ ਨੂੰ ਆਂਢੀ ਗੁਆਂਢੀ ਨੂੰ ਕਿਸੇ ਨੂੰ ਕੁਛ ਨਹੀਂ ਦੱਸਣਾ, ਠੀਕ ਹੈ? ਤੁਹਾਨੂੰ ਪਤਾ ਹੀ ਹੈ ਪੁੱਤ, ਤੁਸੀਂ ਤਾਂ ਰਹੇ ਹੋ ਬਾਹਰ, ਲੋਕ ਕਹੇ ਜਿਹੇ ਨੇ, ਹਨਾ?
ਹਾਂਜੀ,
ਹਾਂ, ਬਸ ਐਂ ਕਹਿ ਦਿਆ ਕਰੋ ਜਿਹੜਾ ਵੀ ਕੰਮ ਹੈ ਮੇਰੇ ਬੇਬੇ ਬਾਪੂ ਨੂੰ ਪਤਾ ਹੈ। ਹਾਂ ਠੀਕ,
ਠੀਕ ਹੈ ਧੀਏ, ਪਰ ਜੇ ਤੁਸੀਂ ਖੁਸ਼ ਹੋ ਤਾਂ ਕਿਹੋ।
ਹਾਂ ਤਾਂ
ਕੋਈ ਨਾ ਬਾਪੂ, ਅਸੀਂ ਤੁਹਾਨੂੰ ਮਾਂ ਬਾਪ ਹੀ ਸਮਝਾਂਗੇ, ਸਮਝਾਂਗੇ ਕਿ ਹੈਗੇ ਹੀ ਹੋ।
ਜਿਉਂਦੇ ਵਸਦੇ ਰਹੋ ਧੀਏ।
ਚਲੋ, ਕੀ ਖਾਓਗੇ, ਕੀ ਬਣਾਈਏ ਫਿਰ ਅੱਜ ਆਪਾਂ?
ਚੱਲ ਜੋਤੀ।
ਨਹੀਂ ਮਾਂ,
ਜੋ ਮਰਜ਼ੀ ਬਣਾ ਲਿਓ।
ਜੋ ਤੁਹਾਡੀ ਪਸੰਦ ਆ ਸੀ ਉਹੀ ਬਣਾਵਾਂਗੇ।
ਨਾ ਨਾ, ਜੋ ਤੁਸੀਂ ਖਾਣਾ।
ਦੱਸੋ ਕੀ ਖਾਓਗੇ? ਕੀ ਖਾਏਗਾ ਪੁੱਤ?
ਕੁਛ ਮਰਜ਼ੀ ਬਣਾ ਲਿਓ।
ਕੁਛ ਮਰਜ਼ੀ ਦਾ ਪੁੱਤ ਮਿਲਦਾ ਨਹੀਂ ਹੁੰਦਾ, ਜੋ ਤੁਹਾਡੇ ਜੀ ਕਰਦਾ ਉਹੀ ਬਣਾਵਾਂਗੇ।
ਐਂ ਕਰ ਐਂ ਕਰ, ਇੱਕ ਤਾਂ ਪ੍ਰਸ਼ਾਦ ਬਣਾ ਲਈ ਪਹਿਲਾਂ ਤਾਂ, ਠੀਕ ਹੈ?
ਠੀਕ ਹੈ ਜੀ।
ਆਪਾਂ ਚਾਰ ਜਣੇ ਗੁਰੂ ਘਰ ਜਾ ਕੇ ਆਵਾਂਗੇ, ਠੀਕ ਹੈ ਧੀਏ?
ਹਾਂਜੀ, ਠੀਕ ਹੈ ਜੀ।
ਤੇ ਬਾਕੀ ਮਟਰ ਪਨੀਰ ਬਣਾ ਲੈ,
ਜੋ
ਹਾਂਜੀ ਹਾਂ, ਲੈ ਕੇ ਆਓ ਜੀ, ਫਿਰ ਆਪਾਂ ਬਣਾਉਨੇ ਆ।
ਠੀਕ ਹੈ?
ਅੱਜ ਰੋਟੀ ਆਪਾਂ ਬਣਾਵਾਂਗੇ।
ਨਾ ਨਾ, ਮੈਂ ਬਣਾਉਂ ਪੁੱਤ, ਤੁਸੀਂ ਬਹਿ ਕੇ ਖਾਈਓ ਆਰਾਮ ਤੇ ਟੌਰ ਨਾਲ।
ਆ ਤੁਸੀਂ ਤਾਂ ਲਵੇ ਬਹਿ ਕੇ ਮੰਮੀ ਨਾਲ ਹੱਥ ਵਟਾ ਦੋ, ਕੋਈ ਗੱਲ ਨਹੀਂ ਪੁੱਤ।
ਠੀਕ ਹੈ।
ਚੱਲ ਠੀਕ ਹੈ।
ਚਲੋ ਠੀਕ ਹੈ,
ਚੱਲ ਜੋਤੀ, ਆ ਜਾ, ਆਪਾਂ ਕੰਮ ਕੁਮ ਕਰਦੇ
ਹਾਂ।
ਚਲੋ ਆ ਜਾਓ।
ਆਂ।